ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਅੱਜ ਰਾਤ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਪੰਜਾਬ ਦੇ ਮੌਸਮ ਦੇ ਕੀ ਹਾਲਾਤ ਨੇ ਅੱਜ ਰਾਤ, ਸਾਰੀ ਜਾਣਕਾਰੀ ਦਵਾਂਗੇ। ਕਿਸ ਇਲਾਕੇ ਵਿੱਚ ਬੱਦਲੀ ਸਿਸਟਮ ਹੈ, ਕਿਸ ਇਲਾਕੇ ਦੇ ਵਿੱਚ ਕੋਈ ਨਵਾਂ ਸਿਸਟਮ ਆ ਸਕਦਾ ਹੈ ਜਾਂ ਨਹੀਂ, ਗਰਮੀ ਤੋਂ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ ਜਾਂ ਨਹੀਂ, ਸਾਰੀ ਜਾਣਕਾਰੀ ਦਵਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਓ ਜੀ। ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਵਿੱਚ ਕੋਈ ਵੱਡਾ ਸਿਸਟਮ ਤਾਂ ਨਹੀਂ ਹੈ, ਪਰ ਆਪਾਂ ਗੱਲ ਕਰ ਸਕਦੇ ਹਾਂ ਨਵਾਂ ਸ਼ਹਿਰ ਤੋਂ ਲੈ ਕੇ ਨੰਗਲ ਤੱਕ ਦਾ ਇੱਕ ਹਲਕਾ ਜਿਹਾ ਸਿਸਟਮ ਬਣਦਾ ਦਿਖਾਈ ਦੇ ਰਿਹਾ ਹੈ, ਜੋ ਕਿ ਫਿਲਹਾਲ ਕੋਈ ਵੱਡੀ ਕਾਰਵਾਈ ਕਰਨ ਦੇ ਸਮਰੱਥ ਨਹੀਂ ਹੈ। ਹਵਾਵਾਂ ਦਾ ਰੁਖ ਪੱਛਮੀ ਦਿਸ਼ਾ ਤੋਂ ਦਿਖਾਈ ਦੇ ਰਿਹਾ ਹੈ, ਜਿਸ ਦੇ ਨਾਲ ਜੋ ਇੱਕ ਹਲਕੇ ਫੁਲਕੇ ਸਿਸਟਮ ਬਣਦੇ ਦਿਖਾਈ ਦੇ ਰਹੇ ਸੀ ਪੰਜਾਬ ਦੇ ਵਿੱਚ, ਉਹ ਫਿਲਹਾਲ ਅੱਗੇ ਵਧਦੇ ਹੋਏ ਦਿਖਾਈ ਦੇ ਸਕਦੇ ਨੇ ਆਉਂਦੇ ਕੁਝ ਘੰਟੇ ਦੇ ਵਿੱਚ। ਪਰ ਇੱਕ ਹਲਕਾ ਜਿਹਾ ਸਿਸਟਮ ਆਪਾਂ ਕਹਿ ਦਈਏ ਰਾਤ 2 ਵਜੇ ਤੋਂ ਲੈ ਕੇ ਸਵੇਰ 7-8 ਵਜੇ ਤੱਕ ਬੱਦਲਵਾਈ ਦੇ ਰੂਪ ਵਿੱਚ ਪੰਜਾਬ ਦੇ ਵਿੱਚ ਬਣਦਾ ਦਿਖਾਈ ਦੇ ਰਿਹਾ, ਜੋ ਕਿ ਹਲਕੀ ਫੁਲਕੀ ਕਿਣਮਣ ਕਰੀ ਕਰਨ ਦੇ ਸਮਰੱਥ ਬੇਸ਼ੱਕ ਦਿਖਾਈ ਦੇ ਰਿਹਾ, ਪਰ ਕੋਈ ਵੱਡੀਆਂ ਕਾਰਵਾਈਆਂ ਅੱਜ ਦੀ ਰਾਤ ਆਪਾਂ ਉਮੀਦ ਨਹੀਂ ਕਰ ਸਕਦੇ। ਮੌਸਮ ਵਿਭਾਗ ਦੇ ਅਲਰਟ ਲਗਾਤਾਰ ਫੇਲ ਹੋਣ ਦੇ ਕਾਰਨ ਜਨਤਾ ਵਿੱਚ ਕਾਫੀ ਵੱਡਾ ਰੋਸ ਹੈ। ਕਿਸਾਨਾਂ ਨੂੰ ਇੱਕ ਕਿਸੇ ਤਰੀਕੇ ਦੀ ਕਰੋਪੀ ਦਾ ਸਾਹਮਣਾ ਕਰਨਾ ਪੈ ਰਿਹਾ, ਝੋਨੇ ਅਤੇ ਬਾਕੀ ਫਸਲਾਂ ਨੂੰ ਇਸ ਵਾਰ ਸੋਕੇ ਦੀ ਮਾਰ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਜੀ। ਬਾਕੀ ਗੱਲ ਕਰ ਲਈਏ ਆਪਾਂ ਤਾਪਮਾਨ ਦੀ, ਤਾਪਮਾਨ ਵਧੇ ਹੋਏ ਦਿਖਾਈ ਦੇਣਗੇ, 28-29 ਡਿਗਰੀ ਤੱਕ ਤਾਪਮਾਨ ਰਹਿਣਗੇ। ਹੁੰਮਸ ਅਤੇ ਗਰਮੈਸ਼ ਵਾਲਾ ਮਾਹੌਲ ਬਣਿਆ ਰਹੇਗਾ। ਲੋਕਾਂ ਨੂੰ ਸਾਹ ਲੈਣ 'ਚ ਵੀ ਤਕਲੀਫਾਂ ਆ ਸਕਦੀਆਂ ਨੇ, ਕਿਉਂਕਿ ਇੱਕੋਦਮ ਨਮੀ ਜਦੋਂ ਹਵਾ ਵਿੱਚ ਵੱਧ ਜਾਂਦੀ ਹੈ ਤਾਂ ਹੁੰਮਸ ਵੱਧ ਜਾਂਦੀ ਹੈ ਅਤੇ ਹੁੰਮਸ ਦੇ ਨਾਲ ਇੱਕ ਵਾਰੀ ਆਪਾਂ ਨੂੰ ਆਕਸੀਜਨ ਦੀ ਕਮੀ ਵੀ ਕਈ ਵਾਰੀ ਮਹਿਸੂਸ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹ ਸੀ ਜੀ ਅੱਜ ਰਾਤ ਦੇ ਮੌਸਮ ਦੀ ਅਪਡੇਟ। ਜੋ ਵੀ ਸਵੇਰ ਦੀ ਅਪਡੇਟ ਹੋਵੇਗੀ, ਚੈਨਲ 'ਤੇ ਤੁਹਾਨੂੰ ਨਵੇਂ ਵੀਡੀਓ ਵਿੱਚ ਮਿਲ ਜਾਵੇਗੀ। ਉਦੋਂ ਤੱਕ ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।